ਬੈਠੇ ਬੈਠੇ ਬੱਚੇ ਕਹਿੰਦੇ ਕਿ ਭੁੱਖ ਲੱਗੀ ਆ, ਘਰ ਕੁਛ ਵੀ ਨਹੀਂ ਆ, ਸਾਰੀਆਂ ਸਵੀਟ ਡਿਸ਼ ਜੋ ਬਣਾਈਆਂ ਸਰਦੀਆਂ 'ਚ ਖਤਮ ਹੋ ਗਈਆਂ। ਤਾਂ ਬਸ ਕੀ ਕੀਤਾ, ਪੈਨ ਚੁੱਕਿਆ, ਵਿੱਚ ਸਾਰੇ ਮਸਾਲੇ ਪਾਏ ਅਤੇ ਲਸਣ ਗਾਰਲਿਕ ਦਾ ਪੇਸਟ ਪਾਇਆ ਅਤੇ ਦੂਜੇ ਪਾਸੇ ਗਾਜਰਾਂ ਅਤੇ ਮੇਰੇ ਕੋਲ ਪਈ ਸੀ ਚੁਕੰਦਰ, ਉਹ ਬੀਟ ਕੀਤੀਆਂ, ਸ਼ਰੈਡ ਕੀਤੀਆਂ, ਸ਼ਰੈਡ ਕਰਕੇ ਉਹਨਾਂ ਨੂੰ ਕੜਾਹੀ ਦੇ ਵਿੱਚ ਭੁੰਨ ਲਿਆ। ਅਤੇ ਜਿਹੜਾ ਮੈਂ ਮਸਾਲਾ ਤੇਲ ਦੇ ਵਿੱਚ ਪਾਇਆ ਸੀ, ਸੁੱਕੇ ਮਸਾਲੇ, ਲਸਣ ਅਤੇ ਅਦਰਕ ਦਾ ਪੇਸਟ, ਉਹ ਸਾਰਾ ਮੈਂ ਉਹਦੇ ਵਿੱਚ ਵਿੱਚ ਪਾ ਦਿੱਤਾ। ਦੋ ਆਲੂ ਬੋਇਲ ਕੀਤੇ, ਉਹ ਵੀ ਵਿੱਚ ਪਾ ਦਿੱਤੇ ਅਤੇ ਨਾਲ ਹੀ ਕੱਟਿਆ ਆ ਪਿਆਜ਼ ਉਹਦੇ 'ਚ ਪਾ ਦਿੱਤਾ। ਉਹਦੇ ਤੋਂ ਬਾਅਦ ਮੈਂ ਕੀ ਕੀਤਾ, ਉਹਦੇ ਵਿੱਚ ਇੱਕ ਚਮਚ ਜਿਹੜੀ ਸੀਗੀ ਸੂਜੀ ਪਾ ਦਿੱਤੀ। ਸੂਜੀ ਬਣਾ ਕੇ ਉਹਨੂੰ ਚੰਗੀ ਤਰ੍ਹਾਂ ਰਲਾ ਲਿਆ, ਇੱਕਦਮ ਸਮੂਥ ਜਿਹਾ ਪੇਸਟ ਬਣ ਗਿਆ। ਪੇਸਟ ਬਣਨ ਤੋਂ ਬਾਅਦ ਮੈਂ ਅਰਾਰੋਟ ਲਿਆ, ਥੋੜ੍ਹਾ ਜਿਹਾ ਅਰਾਰੋਟ ਲੈ ਕੇ ਉਹਦਾ ਜਿਹੜਾ ਬੈਟਰ ਇੱਕ ਤਿਆਰ ਕਰ ਲਿਆ ਅਤੇ ਨਾਲ ਹੀ ਮੈਂ ਬ੍ਰੈਡ ਕ੍ਰਮਸ, ਬ੍ਰੈਡ ਦੇ ਚਾਰ ਪੰਜ ਛੇ ਪੀਸ ਲਏ, ਉਹਨਾਂ ਦਾ ਬ੍ਰੈਡ ਕ੍ਰਮਸ ਰੈਡੀ ਕਰ ਲਿਆ ਗ੍ਰਾਈਂਡਰ 'ਚ ਪਾ ਕੇ। ਦੋਨੋਂ ਚੀਜ਼ਾਂ, ਤਿੰਨੋਂ ਚੀਜ਼ਾਂ ਮੇਰੇ ਕੋਲ ਰੈਡੀ ਪਈਆਂ ਸਨ। ਫਿਰ ਮੈਂ ਹੱਥ ਦੇ ਉੱਤੇ ਉਹਦੇ ਕਟਲੈਟ ਬਣਾਇਆ। ਟਿੱਕੀ ਦੀ ਸ਼ੇਪ 'ਚ ਬਣਾ ਲਓ ਤੁਸੀਂ, ਜਿਹੜੀ ਮਰਜ਼ੀ ਸ਼ੇਪ 'ਚ ਬਣਾ ਲਓ। ਮੈਂ ਉਹਦਾ ਕਟਲੈਟ ਗੋਲ ਟਿੱਕੀ ਵਾਂਗੂ ਬਣਾਇਆ, ਉਹਨੂੰ ਹਲਕਾ ਹਲਕਾ ਜਿਹੜਾ ਸੀਗਾ ਡਿਪ ਕੀਤਾ ਅਰਾਰੋਟ ਵਾਲੇ ਜਿਹੜਾ ਘੋਲ ਬਣਾਇਆ ਸੀ ਉਹਦੇ 'ਚ ਅਤੇ ਨਾਲ ਹੀ ਮੈਂ ਬ੍ਰੈਡ ਕ੍ਰਮਸ ਜਿਹੜੇ ਸੀ ਉਹਦੇ ਉੱਤੇ ਕੋਟਿੰਗ ਕੀਤੀ। ਇਹ ਜਿਹੜਾ ਪ੍ਰੋਸੈਸ ਸੀਗਾ, ਇਹ ਮੈਂ ਦੋ ਵਾਰੀ ਕੀਤਾ। ਮੈਂ ਤੁਹਾਡੇ ਨਾਲ ਆਪਣੀਆਂ ਸਾਰੀਆਂ ਰੈਸਪੀ ਸ਼ੇਅਰ ਕਰ ਰਹੀ ਹਾਂ। ਅਗਰ ਤੁਹਾਨੂੰ ਮੇਰੀਆਂ ਰੈਸਪੀਜ਼ ਪਸੰਦ ਆ ਰਹੀਆਂ, ਪਲੀਜ਼ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ। ਸੋ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਇਹਦੇ ਤੋਂ ਬਾਅਦ ਦੇਖੋ ਜੀ, ਸਾਡੇ ਕਟਲੈਟ ਜਿਹੜੇ ਬਣ ਕੇ ਤਿਆਰ ਹੋ ਚੁੱਕੇ ਹਨ। ਦੇਖੋ, ਇਹਨਾਂ ਨੂੰ ਆਪਾਂ ਸੌਸ ਦੇ ਨਾਲ ਜਾਂ ਕਿਸੇ ਵੀ ਚਟਨੀ ਦੇ ਨਾਲ, ਗ੍ਰੀਨ ਚਿਲੀ ਸੌਸ ਦੇ ਨਾਲ ਸਰਵ ਕਰ ਸਕਦੇ ਹਾਂ। ਇਸ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। Thank you.